ਅੱਜ ਦਰਬਾਰ ਸਾਹਿਬ 'ਚ ਸੇਵਾ ਨਿਭਾਉਂਦੇ ਹੋਏ ਮੈਂ ਸਮਝਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹਮਲਾ ਕਰਨ ਦੀ ਕੋਸ਼ਿਸ਼ ਹੋਈ ਔਰ ਦਰਬਾਰ ਸਾਹਿਬ ਗੁਰੂ ਰਾਮਦਾਸ ਜੀ ਦੇ ਘਰ ਦਰ ਤੇ ਗੋਲੀ ਵੀ ਚੱਲੀ, ਜਿਹੜੀ ਬੜੀ ਮੰਦਭਾਗੀ ਗੱਲ ਆ। ਇਸ ਘਟਨਾ ਦੀ ਅਸੀਂ ਨਿੰਦਾ ਕਰਦੇ ਹਾਂ ਔਰ ਇਹ ਜਿਹੜੀਆਂ ਤਾਕਤਾਂ, ਉਹ ਦਲ ਖਾਲਸਾ ਦਾ ਮੈਂਬਰ ਆ, ਪਹਿਲਾਂ ਵੀ ਉਹ ਪਾਕਿਸਤਾਨ ਵੀ ਰਿਹਾ, ਉਹਦਾ ਇੱਕ ਅਪਰਾਧਿਕ ਇਤਿਹਾਸ ਆ ਨਰਾਇਣ ਸਿੰਘ ਚੌੜਾ ਜਿਹੜਾ। ਮੈਂ ਸਮਝਦਾ ਇਹੋ ਜਿਹੇ ਹੋਰ ਵੀ ਬਹੁਤ ਵਿਅਕਤੀ ਹੋਣੇ ਆ ਔਰ ਪਰਮਾਤਮਾ ਦੀ ਕਿਰਪਾ ਨਾਲ ਦੁਰਘਟਨਾ ਹੋਣ ਤੋਂ ਗੁਰੂ ਰਾਮਦਾਸ ਜੀ ਦੇ ਆਸ਼ੀਰਵਾਦ ਨਾਲ ਬਚਾਅ ਹੋ ਗਿਆ। ਔਰ ਇਹ ਪੰਜਾਬ ਦੀ ਏਕਤਾ ਨੂੰ ਜੋ ਲਾਂਬੂ ਲਾਉਣਾ ਚਾਹੁੰਦੇ ਆ, ਜੋ ਪੰਜਾਬ 'ਚ ਸ਼ਾਂਤੀ ਨਹੀਂ ਦੇਖਣਾ ਚਾਹੁੰਦੇ, ਉਹ ਸ਼ਕਤੀਆਂ ਨੇ ਔਰ ਇਹਨਾਂ ਦੀ ਇੱਕ ਸਵਰ ਨਾਲ ਨਿੰਦਾ ਕਰਨੀ ਚਾਹੀਦੀ ਹੈ। ਔਰ ਇਹ ਪੰਜਾਬ ਦੀ ਕਾਨੂੰਨ ਵਿਵਸਥਾ ਦਾ ਵੀ ਹਾਲਤ ਦੱਸਦੀ ਹੈ। ਔਰ ਮੈਂ ਸਮਝਦਾ ਕਿ 2 ਦਿਨ ਤੋਂ ਪਹਿਲਾਂ ਪੁਲਿਸ ਦਾ ਵਰਸ਼ਨ ਆਇਆ ਕਿ ਉਹਨਾਂ ਨੂੰ ਪਤਾ ਸੀ, ਉਹ ਪਿੱਛਾ ਕਰ ਰਹੇ ਸੀ। ਇਹੋ ਜਿਹੇ ਅਪਰਾਧੀ ਵਿਅਕਤੀਆਂ ਦਾ ਪਿੱਛਾ ਨਹੀਂ ਕੀਤਾ ਜਾਂਦਾ, ਇਹਨਾਂ ਦਾ ਤਾਂ ਜੇਲ੍ਹ ਦੇ ਸਲਾਖਾਂ ਪਿੱਛੇ ਹੁੰਦੇ ਆ, ਸਥਾਨ ਹੁੰਦੇ ਆ ਔਰ ਇਹਦੇ ਤੋਂ ਡਿਸਕਲੋਜ਼ਰ ਲੈਣੇ ਚਾਹੀਦੇ ਆ, ਨਿਰਪੱਖ ਜਾਂਚ ਹੋਣੀ ਚਾਹੀਦੀ ਹੈ ਇਹਨਾਂ ਦੀ ਮਨਸ਼ਾ ਕੀ ਸੀ ਔਰ ਇਹੋ ਜਿਹੇ ਸੰਗਠਨ ਜਿਹੜੇ ਆ ਬੈਨ ਹੋਣੇ ਚਾਹੀਦੇ ਆ। ਇਹ ਖਾਲਿਸਤਾਨ ਸਮਰਥਕ ਨੇ ਔਰ ਦੇਸ਼ ਨੂੰ ਤੋੜਨਾ ਚਾਹੁੰਦੇ ਨੇ। ਔਰ ਇਹ ਵੀ ਗਤੀਵਿਧੀ ਜਿਹੜੀ ਸੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਜਿਹੜੇ ਦੇਸ਼ ਭਗਤ ਸੰਸਥਾ, ਮਾਸਟਰ ਤਾਰਾ ਸਿੰਘ ਜੀ ਜੋ ਇਹਦੇ ਪਹਿਲੇ ਪ੍ਰਧਾਨ ਸੀ, ਪਹਿਲੇ ਨਹੀਂ ਬਾਅਦ ਚ ਪ੍ਰਧਾਨ ਬਣੇ, ਉਹਨਾਂ ਦੇ ਮਾਸਟਰ ਤਾਰਾ ਸਿੰਘ ਜੀ ਦੀ ਵਜ੍ਹਾ ਕਰਕੇ ਅੱਜ ਪੰਜਾਬ ਜਿਹੜਾ ਇਹ ਦੇਸ਼ ਦੀ ਮੁੱਖ ਧਾਰਾ ਨਾਲ ਜੁੜਿਆ ਹੋਇਆ, ਮਤਲਬ ਸ਼੍ਰੋਮਣੀ ਅਕਾਲੀ ਦਲ ਦੀ ਵਜ੍ਹਾ ਕਰਕੇ। ਇਹ ਸੁਖਬੀਰ ਸਿੰਘ ਬਾਦਲ ਤੇ ਹਮਲਾ ਨਹੀਂ, ਇਹ ਸ਼੍ਰੋਮਣੀ ਅਕਾਲੀ ਦਲ ਤੇ ਹਮਲਾ। ਇਹ ਹਮਲਾ ਪੰਜਾਬ ਤੇ ਹੈ, ਪੰਜਾਬੀਆਂ ਤੇ ਹੈ, ਸਿੱਖਾਂ ਤੇ ਹੈ। ਨਹੀਂ ਹੋਣਾ ਚਾਹੀਦਾ ਇਸ ਤਰ੍ਹਾਂ ਦਾ ਕੰਮ। ਇਹ ਪੰਜਾਬ ਸਰਕਾਰ ਇਸ ਨੂੰ ਗੰਭੀਰਤਾ ਨਾਲ ਲਵੇ, ਨਿਰਪੱਖਤਾ ਨਾਲ ਇਸ ਦੀ ਜਾਂਚ ਹੋਵੇ।